ਫਗਵਾੜਾ ਵਿਖੇ ਹੋਏ ਦੋ ਵੱਖ-ਵੱਖ ਥਾਵਾਂ ਤੇ ਸੜਕੀ ਹਾਦਸਿਆਂ 'ਚ ਪੰਜ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜ਼ਖਮੀ ਨੂੰ ਹਸਪਤਾਲ ਲਿਆਉਣ ਵਾਲੇ ਨੌਜਵਾਨ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਵੱਲ ਆ ਰਿਹਾ ਸੀ ਤਾਂ ਡੀਏਵੀ ਕਾਲਜ ਨਜ਼ਦੀਕ ਐਕਟਿਵਾ ਸਵਾਰ ਜ਼ਖਮੀ ਹਾਲਤ 'ਚ ਸੜਕ ਤੇ ਡਿੱਗੇ ਹੋਏ ਸਨ, ਜਿਨ੍ਹਾਂ ਵਿੱਚ ਦੋ ਔਰਤਾਂ ਤੇ ਇੱਕ ਬੱਚਾ ਸ਼ਾਮਲ ਸੀ, ਜੋ ਕਿ ਜ਼ਖਮੀ ਹਾਲਤ 'ਚ ਪਏ ਸਨ ਤੇ ਉੱਧਰ ਖੜੇ ਲੋਕ ਮਦਦ ਕਰਨ ਦੀ ਬਜਾਏ ਮੂਕ ਦਰਸ਼ਕ ਬਣੇ ਹੋਏ ਸਨ, ਜਿਨ੍ਹਾਂ ਨੇ ਜ਼ਖਮੀਆਂ ਨੂੰ ਕੋਈ ਵੀ ਮਦਦ ਨਹੀਂ ਦਿੱਤੀ। ਉਧਰ ਇੱਕ ਹੋਰ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਉਹ ਯਾਤਰਾ ਤੇ ਜਾ ਰਹੇ ਸੀ ਕਿ ਪਿੱਛੋਂ ਆਈ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਉਹਨਾਂ 'ਚ ਆ ਵੱਜੀ, ਜਿਸ ਨਾਲ ਉਹ ਜ਼ਖਮੀ ਹੋ ਗਏ। ਸਿਵਲ ਹਸਪਤਾਲ ਦੇ ਡਾਕਟਰ ਮੁਤਾਬਕ ਸਾਰੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਤੇ ਸਾਰੇ ਖਤਰੇ ਤੋਂ ਬਾਹਰ ਹਨ।
ਇਹ ਭਾਜੀ ਇਹਨਾਂ ਦਾ ਐਕਸੀਡੈਂਟ ਹੋਇਆ ਭਾਈ ਡੀਏਵੀ ਕਾਲਜ ਦੇ ਬਾਹਰ, ਜਿਹੜਾ ਆਪਣੇ ਆਪਣੇ ਚੰਡੀਗੜ੍ਹ ਬਾਈਪਾਸ ਤੋਂ ਲੈ ਕੇ ਜਿਹੜਾ ਹਨਾ ਯਾਰ ਅੰਮ੍ਰਿਤਸਰ ਤੇ ਜਾ ਰਿਹਾ, ਇਹਨਾਂ ਦੇ ਉੱਥੇ ਐਕਸੀਡੈਂਟ ਹੋਇਆ ਭਾਜੀ, ਤੇ ਆਪ ਇਹਨਾਂ ਨੂੰ ਭਾਜੀ ਚੱਕ ਕੇ ਲੈ ਕੇ ਆਏ ਇਹਨਾਂ ਨੂੰ।
ਹੂੰ ਇਹ ਕਾਹਤੇ ਸੀਗੇ ਜੀ?
ਇਹ ਭਾਜੀ ਐਕਟਿਵਾ ਤੇ ਸੀਗੇ।
ਹਾਂਜੀ, ਕਿੰਨੇ ਵਿਅਕਤੀ ਸੀਗੇ?
ਤੇ ਇਹ ਕਿ- ਕਿੱਦਾਂ ਭਾਜੀ?
ਇਹ ਕਿੰਨੇ ਕਿੰਨੇ ਜਾਣੇ ਸੀਗੇ ਐਕਟਿਵਾ 'ਤੇ?
ਇਹ ਭਾਜੀ ਤਿੰਨ ਜਣੇ ਸੀਗੇ ਐਕਟਿਵਾ ਦੇ, ਇੱਕ ਬੱਚਾ ਸੀਗਾ ਭਾਜੀ ਇੱਕ ਮੂਹਰੇ, ਤੇ ਆਪ ਚਲਾ ਰਹੇ ਸੀਗੇ, ਤੇ ਪਿੱਛੇ ਇਹਨਾਂ ਦੇ ਮਦਰ ਜਾਂ ਮਤਲਬ ਰਿਸ਼ਤੇਦਾਰ ਕੋਈ ਵੀ ਹੋ ਸਕਦਾ ਇਹਨਾਂ ਦਾ।
ਅਤੇ ਕਿੱਥੋਂ ਕਿੱਥੇ ਆ ਰਹੇ ਸੀ, ਕੋਈ ਪਤਾ?
ਨਹੀਂ, ਇੱਦਾਂ ਨਹੀਂ ਪਤਾ ਜੀ।
ਅਤੇ ਹੋਇਆ ਕਿੱਥੇ ਗਾ ਜੀ?
ਇਹਨਾਂ ਦਾ ਡੀਏਵੀ ਕਾਲਜ ਦੇ ਕੋਲ- ਬਿਲਕੁਲ ਸਾਹਮਣੇ ਹੋਇਆ ਜੀ।
ਅਤੇ ਜਿੱਦਾਂ ਹੁਣ ਤੁਸੀਂ ਇਹਨਾਂ ਨੂੰ ਲੈ ਕੇ ਆਏ ਆ, ਕਿ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆਪਾਂ?
ਆਪਾਂ ਨੇ ਦੇਖੋ ਅਹ ਅਪੀਲ ਆਪਣੀ ਹੈ, ਇਹਨਾਂ ਕੋਲ ਹੈਲਮਟ ਸੀਗਾ ਜੀ, ਪਹਿਲ ਦੇ ਆਧਾਰ ਤੇ ਹੈਲਮਟ ਇਹਨਾਂ ਨੇ ਮੂਹਰੇ ਰੱਖਿਆ ਹੋਇਆ ਸੀ। ਆਪਾਂ ਤਾਂ ਇਹੀ ਕਹਾਂਗੇ ਜਿਹੜਾ ਹੈਲਮਟ ਸਾਈਡ ਤੇ ਲੈ ਕੇ ਆਓ ਜੀ, ਹਨਾ, ਚਾਹੇ ਲੰਮਾ ਰੂਟ ਆ ਚਾਹੇ ਛੋਟਾ ਰੂਟ ਆ ਜੀ, ਆਪਾਂ ਤਾਂ ਇਹੀ ਬੇਨਤੀ ਕਰਾਂਗੇ ਸਾਰਿਆਂ ਨੂੰ ਜੀ।
ਨਹੀਂ, ਜਿੱਦਾਂ ਹੁਣ ਤੁਸੀਂ ਇਹਨਾਂ ਨੂੰ ਐਕਟਿਵਾ 'ਤੇ ਉਹ ਮੰਗੇ ਇੱਥੇ ਲੈ ਕੇ ਆਏ ਸਿਵਲ ਹੋਸਪਿਟਲ 'ਚ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਹੁਣ ਇਹ ਬਹੁਤ ਵਧੀਆ ਤੁਸੀਂ ਉਪਰਾਲਾ ਕੀਤਾ ਅਤੇ ਹੋਰ ਲੋਕਾਂ ਨੂੰ ਕੀ?
ਆਪਾਂ ਇਹ ਕਹਾਂਗੇ ਦੇਖੋ ਜੀ, ਜਿੱਦਾਂ ਵੀ ਸਾਨੂੰ ਕੋਈ ਬਾਈ ਦੇ ਵਿੱਚ ਚਾਹੇ ਛੋਟਾ ਰੋਡ ਚਾਹੇ ਵੱਡਾ ਰੋਡ ਆ ਜੀ, ਪਹਿਲੇ ਆਧਾਰ ਤੇ ਉਹਨਾਂ ਦੀ ਜਾਨ ਬਚਾਉਣ ਨੂੰ ਪਹਿਲਾਂ ਚੱਕ ਕੇ ਲੈ ਕੇ ਆਓ ਜੀ। ਖਾਸ ਤੌਰ ਤੇ ਜਨਤਾ ਵੀਡੀਓ ਬਣਾ ਅੱਜ ਕੱਲ੍ਹ ਬਹੁਤ ਬਣਾ ਰਹੀ ਹੈ ਜੀ, ਉੱਥੇ ਖੜ੍ਹ ਕੇ ਲੋਕਾਂ ਨੇ ਕਾਫੀ ਦੇਖਿਆ, ਤੇ ਆਪਾਂ ਤਾਂ ਇਹ ਕਹਿੰਦੇ ਚੱਕ ਕੇ ਲੈ ਕੇ ਆਓ ਜਲਦੀ ਤੋਂ ਜਲਦੀ, ਬੰਦੇ ਦੀ ਜਾਨ ਬਚੇ ਜੀ।
ਅਤੇ ਕੰਡੀਸ਼ਨ ਕਿੱਦਾਂ ਇਹਨਾਂ ਦੀ ਬੰਦਿਆਂ ਦੀ?
ਕੰਡੀਸ਼ਨ ਫਿਲਹਾਲ ਤੇ ਹਜੇ ਤਾਂ ਠੀਕ ਹੈ ਜੀ, ਬੋਲਦੇ ਚੱਲਦੇ ਆ, ਤੇ ਬਾਕੀ ਗੁਰੂ ਮਹਾਰਾਜ ਦੇ ਸਿਰ ਤੇ ਆ ਜੀ।
ਕੋਈ ਨਾਮ ਵਗੈਰਾ ਹੈ ਕੁਝ ਪਤਾ?
ਹਾਂਜੀ, ਨਾਂ ਦੱਸੇ ਇਹਨਾਂ ਨੇ, ਸੁਰਿੰਦਰ ਕੌਰ ਦੱਸਿਆ ਨਾਂ ਇਹਨਾਂ ਨੇ ਆਪਣਾ, ਮੇਟੀ ਵਾਲਾ ਪਿੰਡ ਦੱਸਿਆ ਨਾ ਜੀ, ਮੇ ਮੇਟਾ ਪਿੰਡ ਦੱਸਿਆ, ਮੇਟਾ।
ਸੁਰਿੰਦਰ।
ਰਵਿੰਦਰ ਸਿੰਘ ਜੀ।
ਹਾਂਜੀ, ਕਿਹੜੇ ਪਿੰਡ ਤੋਂ?
ਬਿਆਸ ਤੋਂ ਜੀ, ਵਜ਼ੀਰ ਭੁੱਲਰ ਪਿੰਡ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹੋਸਪਿਟਲ 'ਚ ਆਏ?
ਸਾਹਿਬ ਜੀ, ਆਪਾਂ ਯਾਤਰਾ 'ਤੇ ਜਾਂਦੇ ਪਏ ਸੀ, ਪਿੱਛੋਂ ਟਰੈਕਟਰ ਆਇਆ, ਅਸੀਂ ਬੈਠੇ ਸੀ ਟਰਾਲੀ ਦੇ ਵਿੱਚ, ਉਹਨਾਂ ਦੀਆਂ ਬ੍ਰੇਕਾਂ ਸ਼ਾਇਦ ਕਹਿੰਦੇ ਫੇਲ ਹੋ ਗਈਆਂ, ਉਹ ਸਾਡੇ ਪਿੱਛੇ ਆ ਕੇ ਵੱਜਾ ਆ, ਸਾਡੇ ਸੱਟ ਲੱਗ ਗਈ ਆ।
ਹੋਇਆ ਕਿੱਥੇ ਗਾ ਜੀ ਐਕਸੀਡੈਂਟ?
ਨਹੀਂ ਸਰ।
ਹੋਇਆ ਹੋਇਆ ਕਿੱਥੇ ਐਕਸੀਡੈਂਟ?
ਸਰ ਜੀ, ਉਹ ਆਪਾਂ ਨੂੰ ਜਗ੍ਹਾ ਦਾ ਤਾਂ ਪਤਾ ਨਹੀਂ, ਪੁਲ ਦੇ ਉੱਪਰ ਹੋਇਆ। ਪਿੱਛੋਂ ਟਰੈਕਟਰ ਜ਼ਿਆਦਾ ਤੇਜ਼ ਸੀ, ਅਸੀਂ ਪਿੱਛੇ ਬੈਠੇ ਪਏ ਸੀ ਟਰਾਲੀ ਦੇ ਵਿੱਚ, ਉਹਨਾਂ ਪਿੱਛੇ ਲਿਆ ਕੇ ਮਾਰਿਆ ਤਾਂ ਆਪਣਾ ਐਕਸੀਡੈਂਟ ਹੋ।
ਕੋਈ ਐਕਟਿਵਾ ਸਵਾਰ ਵੀ ਆਏ ਵਿੱਚ ਲਪੇਟ?
ਹਾਂਜੀ ਹਾਂਜੀ, ਐਕਟੀਵਾ ਸੀ ਸਾਹਿਬ ਜੀ ਇੱਕ ਇੱਕ ਐਕਟੀਵਾ ਵਾਲੇ ਵੀ ਦੋ ਲੇਡੀਜ਼, ਇੱਕ ਬਜ਼ੁਰਗ ਮਾਤਾ ਸੀ, ਇੱਕ ਬੰਦਾ ਸੀ ਵਿਚਾਰਾ, ਦੋਨੋਂ ਫੱਟੜ ਹੋ ਗਏ ਆ।
ਬੱਚਾ ਵੀ ਸੀਗਾ ਨਾਲ?
ਉਹਨਾਂ ਦੇ ਨਾਲ ਸ਼ਾਇਦ ਬੱਚਾ ਵੀ ਇੱਕ ਛੋਟਾ।
ਟੋਟਲ ਤਿੰਨ ਸਵਾਰੀਆਂ ਸੀ ਉਹ।
ਹਾਂਜੀ, ਤਿੰਨ ਸਵਾਰੀਆਂ।
ਅਤੇ।
ਤੁਹਾਡੀ ਕੰਡੀਸ਼ਨ ਕਿੱਦਾਂ ਬੰਦਿਆਂ ਦੀ, ਸਭ ਠੀਕ ਆ?
ਠੀਕ ਆ ਸਭ ਜੀ, ਹਾਂਜੀ ਠੀਕ ਆ ਜੀ। ਬਸ ਆ ਮੇਰੇ ਫ੍ਰੈਕਚਰ ਆ ਥੋੜ੍ਹੀ ਜਿਹੀ ਲੱਤ 'ਤੇ ਆ ਬਸ, ਬਾਕੀ ਮੇਰੀ ਭਾਬੀ ਆ ਥੋੜ੍ਹਾ ਉਹਦੇ ਲੱਗੀ ਜ਼ਿਆਦਾ।
ਅਤੇ ਤੁਸੀਂ ਕਿੱਥੇ ਜਾ ਰਹੇ ਸੀ?
ਅਸੀਂ ਯਾਤਰਾ 'ਤੇ ਫਤਿਹਗੜ੍ਹ ਸਾਹਿਬ ਜਾ ਰਹੇ।
ਹਾਂਜੀ, ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਇੱਕ ਮਨਦੀਪ ਕੌਰ ਤੇ ਅਰਵਿੰਦਰ ਸਿੰਘ ਜੀ, ਅਲੈਜ ਹਿਸਟਰੀ ਆਫ ਐਕਸੀਡੈਂਟ ਦੇ ਨਾਲ। ਤੇ ਪੇਸ਼ੈਂਟ ਹਾਲ ਦੀ ਘੜੀ ਸਟੇਬਲ ਹੈਗੇ ਨੇ। ਉਹਨਾਂ ਦੇ ਜੋ ਵੀ ਬਣਦੀ ਕਾਰਵਾਈ ਸੀ ਅਸੀਂ ਕਰ ਦਿੱਤੀ, ਇਲਾਜ ਹੋ ਗਿਆ ਹੈ ਉਹਨਾਂ ਦਾ ਤੇ ਐਕਸਰੇ ਬਾਕੀ ਅਸੀਂ ਕਰਵਾਉਂਦੇ ਹਾਂ ਤਾਂ ਕਿ ਆਪਾਂ ਨੂੰ ਪਤਾ ਚੱਲੇ ਕਿ ਹਾਰਟ ਦੀ ਹੋਰ ਡੀਪ ਇੰਜਰੀਜ਼ ਹੈ ਜਾਂ ਨਹੀਂ ਹੈ।
ਅਤੇ ਸਰ, ਕਿਹੜੀ ਕਿਹੜੀ ਚੀਜ਼ 'ਚ ਹੋਇਆ ਇਹ ਐਕਸੀਡੈਂਟ?
ਇਹ ਟਰੈਕਟਰ ਦਾ, ਟਰਾਲੀ ਦਾ ਦੱਸਿਆ ਜਾ ਰਿਹਾ ਹੈਗਾ, ਬਾਕੀ ਹਜੇ ਕੁਝ ਕਲੀਅਰ ਨਹੀਂ ਹੋਇਆ ਆਪਾਂ ਨੂੰ।
ਕੋਈ ਐਕਟਿਵਾ ਸਵਾਰ ਵੀ ਆਏ ਇਹਦੇ ਵਿੱਚ ਇਹਦੇ ਵਿੱਚ?
ਨਹੀਂ, ਇਸ ਬਾਰੇ ਹਜੇ ਕੁਝ ਨਹੀਂ ਦੱਸਿਆ ਗਿਆ।